ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਇੱਕ ਵਾਰੀ ਫਿਰ ਤੋਂ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਤੇ ਅੱਜ ਦੀ ਰੈਸਿਪੀ ਅਸੀਂ ਬਣਾਵਾਂਗੇ ਲੋਕੀ ਦੇ ਕੋਪਤੇ, ਜੋ ਕਿ ਸਾਰਿਆਂ ਨੂੰ ਬਹੁਤ ਜ਼ਿਆਦਾ ਪਸੰਦ ਆਉਂਦੇ ਹਨ। ਤੇ ਸਭ ਤੋਂ ਪਹਿਲਾਂ ਅਸੀਂ ਲੋਕੀ ਦਾ ਜਿਹੜਾ ਉੱਪਰ ਵਾਲਾ ਛਿਲਕਾ ਹੈ, ਉਸ ਨੂੰ ਉਤਾਰ ਲਵਾਂਗੇ। ਲੋਕੀ ਨੂੰ ਮੈਂ ਛਿਲਕਾ ਉਤਾਰਨ ਤੋਂ ਬਾਅਦ ਚੰਗੀ ਤਰ੍ਹਾਂ ਧੋ ਲਿਆ ਹੈ ਤੇ ਹੁਣ ਅਸੀਂ ਇੱਕ ਪਲੇਟ ਲਵਾਂਗੇ ਤੇ ਪਲੇਟ ਦੇ ਵਿੱਚ ਲੋਕੀ ਨੂੰ ਰੱਖ ਕੇ ਇਹਨੂੰ ਅਸੀਂ ਬਿੱਲੀਕਸ਼ ਕਰ ਲਾਂਗੇ। ਛਿਲਕਾ ਉਤਾਰਨ ਤੋਂ ਬਾਅਦ ਅਸੀਂ ਜਲਦੀ ਜਲਦੀ ਇਸ ਨੂੰ ਬਿੱਲੀਕਸ਼ ਕਰ ਲਾਂਗੇ, ਨਹੀਂ ਤਾਂ ਜਿਹੜਾ ਲੋਕੀ ਦਾ ਕਲਰ ਆ ਉਹ ਕਾਲਾ ਪੈਣਾ ਸ਼ੁਰੂ ਹੋ ਜਾਂਦਾ ਹੈ। ਤੇ ਸਾਰੀ ਲੋਕੀ ਨੂੰ ਅਸੀਂ ਇਸੇ ਤਰੀਕੇ ਦੇ ਨਾਲ ਹੀ ਬਿੱਲੀਕਸ਼ ਕਰ ਲਾਂਗੇ। ਸਾਰੀ ਲੋਕੀ ਨੂੰ ਅਸੀਂ ਬਿੱਲੀਕਸ਼ ਕਰ ਲਿਆ ਹੈ ਤੇ ਹੁਣ ਇਹਦੇ ਵਿੱਚ ਬਹੁਤ ਜ਼ਿਆਦਾ ਪਾਣੀ ਆ। ਤੇ ਹੁਣ ਅਸੀਂ ਇਹਦਾ ਮਤਲਬ ਇੱਕਦਮ ਪੂਰਾ ਡਰਾਈ ਤੇ ਨਹੀਂ ਕਰਾਂਗੇ, ਲੇਕਿਨ ਜਿਹੜਾ ਬਹੁਤ ਜ਼ਿਆਦਾ ਪਾਣੀ ਹੈ ਇਹਦੇ ਵਿੱਚ, ਅਸੀਂ ਉਸ ਨੂੰ ਇਸ ਤਰ੍ਹਾਂ ਹੱਥ ਦੇ ਨਾਲ ਹੀ ਨਿਚੋੜ ਲਾਂਗੇ। ਤੁਸੀਂ ਬਿਲਕੁਲ ਜਿਹੜਾ ਪਾਣੀ ਉਹ ਡਰਾਈ ਨਹੀਂ ਕਰਨਾ ਹੈਗਾ, ਜਿਵੇਂ ਅਸੀਂ ਮੂਲੀ ਦੇ ਪਰਾਂਠੇ ਬਣਾਉਂਦੇ ਆ ਤੇ ਮੂਲੀ ਵਿੱਚੋਂ ਸਾਰਾ ਪਾਣੀ ਕੱਢ ਦਿੰਨੇ ਆ, ਕਿਉਂਕਿ ਜਦੋਂ ਅਸੀਂ ਇਹਦਾ ਘੋਲ ਬਣਾਵਾਂਗੇ ਤੇ ਅਸੀਂ ਇਹਦੇ ਵਿੱਚ ਐਕਸਟਰਾ ਪਾਣੀ ਨਹੀਂ ਪਾਣਾ। ਲੋਕੀ ਦੇ ਪਾਣੀ ਦੇ ਨਾਲ ਹੀ ਅਸੀਂ ਜਿਹੜੇ ਇਹਦੇ ਪਕੌੜੇ ਆ ਉਹ ਤਿਆਰ ਕਰਨੇ ਨੇ। ਇਸ ਤਰ੍ਹਾਂ ਇਹਦਾ ਹਲਕਾ ਪਾਣੀ ਕੱਢ ਦਾਂਗੇ, ਇਸ ਨੂੰ ਇੱਕ ਅਲੱਗ ਬਰਤਨ ਦੇ ਵਿੱਚ ਰੱਖਦੇ ਜਾਵਾਂਗੇ ਤੇ ਲੋਕੀ ਦਾ ਜਿਹੜਾ ਸਾਰਾ ਪਾਣੀ ਆ ਉਹ ਅਸੀਂ ਕੱਢ ਲੈਂਦੇ ਆ। ਇਹ ਦੇਖੋ, ਲੋਕੀ ਦੇ ਵਿੱਚੋਂ ਇੰਨਾ ਸਾਰਾ ਪਾਣੀ ਨਿਕਲਿਆ। ਹਾਲੇ ਮੈਂ ਪੂਰਾ ਪਾਣੀ ਨਹੀਂ ਕੱਢਿਆ ਹੈਗਾ, ਫਿਰ ਵੀ ਕਾਫੀ ਪਾਣੀ ਨਿਕਲ ਗਿਆ ਹੈ, ਕਿਉਂਕਿ ਲੋਕੀ ਦੇ ਵਿੱਚ ਆਪਣਾ ਹੀ ਪਾਣੀ ਰਸ ਜਿਹੜਾ ਬਹੁਤ ਜ਼ਿਆਦਾ ਹੁੰਦਾ ਹੈ। ਇਸ ਕਰਕੇ ਜਦੋਂ ਅਸੀਂ ਇਹਦਾ ਜੂਸ ਪੀਂਦੇ ਹਾਂ ਤੇ ਬਹੁਤ ਵਧੀਆ ਜੂਸ ਬਣਦਾ ਹੈ ਇਹਦਾ। ਇਹਨੂੰ ਅਸੀਂ ਛਾਣ ਕੇ ਪੀ ਵੀ ਸਕਦੇ ਹਾਂ। ਲੋਕੀ ਦਾ ਜਿਹੜਾ ਜੂਸ ਆ ਉਹ ਵੀ ਬਹੁਤ ਫਾਇਦੇਮੰਦ ਹੁੰਦਾ ਆ। ਇਹਨੂੰ ਸੁੱਟਣ ਤੋਂ ਚੰਗਾ ਹੈ ਕਿ ਅਸੀਂ ਇਹਨੂੰ ਛਾਣ ਕੇ ਪੀ ਸਕਦੇ ਹਾਂ। ਤੇ ਲੋਕੀ ਜਿਹੜੀ ਆ ਉਹਦਾ ਮੈਂ ਪਾਣੀ ਕੱਢ ਲਿਆ ਆ। ਹੁਣ ਮੈਂ ਇਹਦੇ ਵਿੱਚ ਇੱਕ ਕੱਟਿਆ ਹੋਇਆ ਬਰੀਕ ਪਿਆਜ਼ ਪਾ ਦਾਂਗੀ। ਇਹ ਬਰਤਨ ਮੈਨੂੰ ਥੋੜਾ ਛੋਟਾ ਲੱਗ ਰਿਹਾ, ਮਿਕਸ ਕਰਨ ਵਿੱਚ ਥੋੜੀ ਦਿੱਕਤ ਹੋਵੇਗੀ, ਤੇ ਅਸੀਂ ਇਹਨੂੰ ਵੱਡੇ ਥਾਲ ਦੇ ਵਿੱਚ ਹੀ ਪਾ ਲਾਂਗੇ। ਜਦੋਂ ਅਸੀਂ ਮਸਾਲੇ ਵਗੈਰਾ ਪਾਵਾਂਗੇ ਤਾਂ ਚੰਗੀ ਤਰ੍ਹਾਂ ਮਿਕਸ ਹੋ ਜਾਣਗੇ। ਹੁਣ ਅਸੀਂ ਇਹਦੇ ਵਿੱਚ ਕੁਝ ਬੇਸਿਕ ਜਿਹੇ ਮਸਾਲੇ ਐਡ ਕਰਾਂਗੇ ਤੇ ਬਸ ਹਲਕੇ ਜਿਹੇ ਬੇਸਿਕ ਜਿਹੇ ਮਸਾਲੇ ਐਡ ਕਰਾਂਗੇ। ਹਲਕਾ ਜਿਹਾ ਨਮਕ। ਮਸਾਲੇ ਅਸੀਂ ਘੱਟ ਹੀ ਪਾਵਾਂਗੇ, ਕਿਉਂਕਿ ਜਦੋਂ ਅਸੀਂ ਤੜਕਾ ਬਣਾਵਾਂਗੇ ਤਾਂ ਉਹਦੇ ਵਿੱਚ ਵੀ ਮਸਾਲੇ ਜਾਣਗੇ। ਤੇ ਅੱਧਾ ਕੁ ਚਮਚ ਅਸੀਂ ਧਨੀਆ ਪਾਊਡਰ, ਅੱਧੇ ਤੋਂ ਵੀ ਘੱਟ ਗਰਮ ਮਸਾਲਾ, ਅੱਧਾ ਚਮਚ ਹਲਦੀ ਪਾਊਡਰ ਔਰ ਹਲਕੀ ਜਿਹੀ ਦੇਗੀ ਮਿਰਚ ਪਾਵਾਂਗੇ। ਬਸ ਇੰਨੇ ਮਸਾਲੇ ਅਸੀਂ ਐਡ ਕਰਾਂਗੇ। ਅਗਰ ਨਮਕ ਤੁਹਾਨੂੰ ਬਹੁਤ ਜ਼ਿਆਦਾ ਘੱਟ ਲੱਗੇ ਤਾਂ ਨਮਕ ਹੋਰ ਪਾ ਸਕਦੇ ਹਾਂ। ਤੇ ਹੁਣ ਅਸੀਂ ਇਹਨਾਂ ਨੂੰ ਮਿਕਸ ਕਰ ਲਾਂਗੇ ਚੰਗੀ ਤਰ੍ਹਾਂ।
ਮਸਾਲੇ ਮਿਕਸ ਕਰਨ ਤੋਂ ਬਾਅਦ ਹੁਣ ਅਸੀਂ ਇਹਦੇ ਵਿੱਚ ਵੇਸਣ ਐਡ ਕਰਾਂਗੇ ਇਹਦੀ ਬਾਈਂਡਿੰਗ ਕਰਨ ਵਾਸਤੇ। ਤੇ ਵੇਸਣ ਅਸੀਂ ਥੋੜ੍ਹਾ ਥੋੜ੍ਹਾ ਲਵਾਂਗੇ। ਅਗਰ ਸਾਨੂੰ ਲੱਗੇਗਾ ਕਿ ਵੇਸਣ ਦੀ ਹੋਰ ਜ਼ਰੂਰਤ ਹੈ ਤਾਂ ਅਸੀਂ ਉਹ ਦੇਖ ਕੇ ਪਾਵਾਂਗੇ। ਪਹਿਲਾਂ ਅਸੀਂ ਇਹਨੂੰ ਮਿਕਸ ਕਰ ਲਾਂਗੇ। ਅਗਰ ਲੱਗੇਗਾ ਕਿ ਸਾਡਾ ਜਿਹੜਾ ਹਲੇ ਹੋਰ ਚਾਹੀਦਾ ਵੇਸਣ, ਪਕੌੜੇ ਨਹੀਂ ਬਣ ਰਹੇ, ਬਹੁਤ ਜ਼ਿਆਦਾ ਪਤਲਾ ਵਾ, ਲੌਕੀ ਦੇਖ ਲਓ ਕਿੰਨਾ ਪਾਣੀ ਛੱਡ ਰਹੀ ਆ, ਤੇ ਪਾਣੀ ਦੀ ਸਾਨੂੰ ਬਿਲਕੁਲ ਵੀ ਜ਼ਰੂਰਤ ਨਹੀਂ ਪਈ। ਤੇ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਤੇ ਹਲੇ ਥੋੜ੍ਹਾ ਜਿਹਾ ਵੇਸਣ ਹੋਰ ਅਸੀਂ ਪਾਵਾਂਗੇ। ਪਹਿਲਾਂ ਮੈਂ 2 ਚਮਚ ਲਏ ਸੀ ਤੇ 2 ਚਮਚ ਮੈਂ ਫਿਰ ਪਾਤੇ ਨੇ। ਤੇ ਇਹਨੂੰ ਵੀ ਚੰਗੀ ਤਰ੍ਹਾਂ ਮਿਕਸ ਕਰ ਲੈਂਦੇ ਆ। ਜਿੰਨੀ ਦੇਰ ਅਸੀਂ ਇਹਨੂੰ ਮਿਕਸ ਕਰ ਰਹੇ ਹਾਂ, ਉਨੀ ਦੇਰ ਅਸੀਂ ਉੱਧਰ ਕੜਾਹੀ ਜਿਹੜੀ ਉਹ ਗੈਸ ਦੇ ਉੱਪਰ ਰੱਖਤੀ ਹੈ ਤੇਲ ਗਰਮ ਹੋਣ ਵਾਸਤੇ, ਕਿਉਂਕਿ ਅਸੀਂ ਨਾਲ ਦੀ ਨਾਲ ਇਹਦੇ ਪਕੌੜੇ ਬਣਾ ਕੇ ਰੱਖ ਲਾਂਗੇ। ਘੋਲ ਸਾਡਾ ਬਣ ਕੇ ਤਿਆਰ ਆ ਤੇ ਮੈਂ ਹਲਕਾ ਜਿਹਾ ਨਮਕ ਦੇਖਿਆ ਤੇ ਨਮਕ ਸਾਡਾ ਹਲਕਾ ਜਿਹਾ ਘੱਟ ਆ ਤੇ ਅਸੀਂ ਥੋੜ੍ਹਾ ਜਿਹਾ ਨਮਕ ਹੋਰ ਪਾ ਦਾਂਗੇ। ਤੇਲ ਸਾਡਾ ਗਰਮ ਹੋ ਗਿਆ ਹੈ। ਤੇਲ ਨੂੰ ਕਿਉਂਕਿ ਪਹਿਲਾਂ ਹੀ ਮੈਂ ਗੈਸ ਦੇ ਉੱਪਰ ਰੱਖਤਾ ਸੀ, ਤੇ ਤੇਲ ਨੂੰ ਚੰਗੀ ਤਰ੍ਹਾਂ ਗਰਮ ਕਰਕੇ ਸਾੜ ਕੇ ਫਿਰ ਅਸੀਂ ਇਸ ਨੂੰ ਠੰਡਾ ਕਰਾਂਗੇ। ਅਗਰ ਤੇਲ ਕੱਚਾ ਰਹੇਗਾ ਤੇ ਸਾਡੀ ਸਬਜ਼ੀ ਦੇ ਵਿੱਚੋਂ ਕੱਚਾ ਟੇਸਟ ਆਏਗਾ। ਤੇ ਤੇਲ ਬਹੁਤ ਜ਼ਿਆਦਾ ਗਰਮ ਵੀ ਨਹੀਂ ਹੋਣਾ ਚਾਹੀਦਾ, ਕਿਉਂਕਿ ਅਗਰ ਬਹੁਤ ਜ਼ਿਆਦਾ ਗਰਮ ਹੋਵੇਗਾ ਤੇ ਪਕੌੜੇ ਜਿਹੜੇ ਉਹ ਪਾਉਂਦਿਆਂ ਸਾਰ ਹੀ ਬਾਹਰੋਂ ਤਾਂ ਪੱਕ ਜਾਣਗੇ, ਕਾਲੇ ਹੋ ਜਾਣਗੇ ਔਰ ਅੰਦਰੋਂ ਬਿਲਕੁਲ ਕੱਚੇ ਰਹਿ ਜਾਣਗੇ, ਔਰ ਫਿਰ ਵੇਸਣ ਜਦੋਂ ਕੱਚਾ ਕੱਚਾ ਲੱਗੇਗਾ ਤੇ ਸਬਜ਼ੀ ਦਾ ਟੇਸਟ ਵੀ ਖਰਾਬ ਹੋ ਜਾਏਗਾ। ਹੁਣ ਅਸੀਂ ਇੱਕ ਇੱਕ ਕਰਕੇ ਲੌਕੀ ਦੇ ਜਿਹੜੇ ਪਕੌੜੇ ਆ, ਉਹਨਾਂ ਨੂੰ ਤੇਲ ਵਿੱਚ ਪਾਵਾਂਗੇ। ਸਾਈਜ਼ ਤੁਸੀਂ ਆਪਣੇ ਹਿਸਾਬ ਦੇ ਨਾਲ ਰੱਖ ਸਕਦੇ ਹੋ, ਜਿਵੇਂ ਦਾ ਵੀ ਸਾਈਜ਼ ਤੁਹਾਨੂੰ ਠੀਕ ਲੱਗਦਾ ਹੈ। ਮੈਂ ਥੋੜ੍ਹਾ ਠੀਕ ਠੀਕ ਮੀਡੀਅਮ ਜਿਹਾ, ਨਾ ਜ਼ਿਆਦਾ ਛੋਟਾ ਤੇ ਨਾ ਹੀ ਜ਼ਿਆਦਾ ਵੱਡਾ ਰੱਖ ਰਹੀ ਹਾਂ। ਇਸ ਤਰ੍ਹਾਂ ਅਸੀਂ ਸਾਰੇ ਜਿਹੜੇ ਆਪਣੇ ਪਕੌੜੇ ਆ, ਉਹਨਾਂ ਨੂੰ ਤਲ ਲਾਂਗੇ। ਦੇਖੋ, ਤੇਲ ਨਾ ਜ਼ਿਆਦਾ ਗਰਮ ਆ ਤੇ ਨਾ ਹੀ ਠੰਡਾ ਆ, ਤੇ ਇਸ ਤਰੀਕੇ ਦੇ ਨਾਲ ਜਦੋਂ ਹੌਲੀ ਹੌਲੀ ਸਾਡੇ ਕੋਪਤੇ ਜਿਹੜੇ ਉਹ ਪੱਕਣਗੇ ਤਾਂ ਅੰਦਰ ਤੱਕ ਜਿਹੜੇ ਉਹ ਕ੍ਰਿਸਪੀ ਹੋਣਗੇ, ਕੱਚਾਪਨ ਨਹੀਂ ਰਹੇਗਾ ਇਹਨਾਂ ਦਾ। ਵੇਸਣ ਜਿਹੜਾ ਸਾਡਾ ਬਿਲਕੁਲ ਵੀ ਕੱਚਾ ਨਹੀਂ ਰਹੇਗਾ। ਇਸ ਤਰ੍ਹਾਂ ਅਸੀਂ ਹੌਲੀ ਹੌਲੀ ਇਹਨਾਂ ਨੂੰ ਪਕਾਵਾਂਗੇ। ਇਹ ਜਿਹੜੀ ਕੜਾਹੀ ਹੈ, ਇਹਨੂੰ ਅਸੀਂ ਮਤਲਬ ਕਿ ਤਲਣ ਦੇ ਕੰਮ ਕਰਦੇ ਹਾਂ, ਇਸ ਕਰਕੇ ਬਿਲਕੁਲ ਕਾਲੀ ਆ। ਕੁਛ ਮੇਰੇ ਭੈਣ ਭਰਾ ਜਿਹੜੇ ਉਹ ਫਿਰ ਬਰਤਨਾਂ ਦੇ ਉੱਪਰ ਕਮੈਂਟ ਕਰਨ ਲੱਗ ਜਾਂਦੇ ਨੇ ਕਿ ਪਹਿਲਾਂ ਆਪਣੇ ਬਰਤਨ ਧੋ ਜਾਂ ਕੁਛ ਵੀ ਆ। ਤੁਹਾਨੂੰ ਵੀ ਸਾਰਿਆਂ ਨੂੰ ਪਤਾ ਹੈ ਕਿ ਜਦੋਂ ਅਸੀਂ ਕੋਈ ਵੀ ਇੱਕ ਬਰਤਨ ਰੱਖਿਆ ਹੁੰਦਾ ਜਿਹਦੇ ਵਿੱਚ ਫਿਰ ਤਲਣ ਵਾਲਾ ਕੰਮ ਕਰਦੇ ਆ, ਤੇ ਉਹ ਬਰਤਨ ਇੱਦਾਂ ਹੀ ਕਾਲਾ ਹੋ ਜਾਂਦਾ ਆ। ਤੇ ਇਹਨੂੰ ਅਸੀਂ ਤੇਲ ਦਾ ਜਿਹੜਾ ਕੰਮ ਤਲਣ ਦਾ, ਉਹ ਇਸ ਕੜਾਹੀ ਵਿੱਚ ਕਰਦੇ ਹਾਂ।
ਜਿਹੜਾ ਜਿਹੜਾ ਕੋਫਤਾ ਤੁਹਾਨੂੰ ਲੱਗਦਾ ਹੈ ਕਿ ਪੱਕ ਚੁੱਕਾ ਹੈ, ਉਸ ਨੂੰ ਅਸੀਂ ਇੱਕ ਇੱਕ ਕਰਕੇ ਤੇਲ ਦੇ ਵਿੱਚੋਂ ਬਾਹਰ ਕੱਢ ਲਾਂਗੇ, ਤੇਲ ਨੂੰ ਚੰਗੀ ਤਰ੍ਹਾਂ ਨਿਚੋੜ ਕੇ। ਇਸ ਤਰ੍ਹਾਂ ਅਸੀਂ ਪਲੇਟ ਦੇ ਵਿੱਚ ਕੋਈ ਵੀ ਟਿਸ਼ੂ ਜਾਂ ਨਿਊਜ਼ਪੇਪਰ ਰੱਖ ਕੇ ਆਪਣੇ ਕੋਫਤਿਆਂ ਨੂੰ ਬਾਹਰ ਕੱਢ ਲਾਂਗੇ। ਟਿਸ਼ੂ ਵੀ ਰੱਖ ਸਕਦੇ ਹੋ, ਲੇਕਿਨ ਟਿਸ਼ੂ ਦੇ ਨਾਲ ਜਿਹੜੇ ਸਾਡੇ ਕੋਫਤੇ ਉਹ ਬਿਲਕੁਲ ਚਿਪਕ ਜਾਂਦੇ ਨੇ, ਇਸ ਕਰਕੇ ਮੈਂ ਨਿਊਜ਼ਪੇਪਰ ਯੂਜ਼ ਕਰ ਰਹੀ ਹਾਂ। ਤੇ ਸਾਰੇ ਕੋਫਤਿਆਂ ਨੂੰ ਅਸੀਂ ਕੱਢ ਕੇ ਤੇ ਜਿਹੜਾ ਬਾਕੀ ਦਾ ਬੈਟਰ ਬਚਿਆ ਹੈ, ਉਹਦੇ ਵੀ ਅਸੀਂ ਇਸੇ ਤਰੀਕੇ ਦੇ ਨਾਲ ਕੋਫਤੇ ਬਣਾ ਕੇ ਪਹਿਲਾਂ ਤਿਆਰ ਕਰ ਲੈਂਦੇ ਹਾਂ। ਸਾਰੇ ਕੋਫਤੇ ਬਣਾ ਕੇ ਅਸੀਂ ਤਿਆਰ ਕਰ ਲਏ ਆ ਤੇ ਹੁਣ ਅਸੀਂ ਇਹਨਾਂ ਨੂੰ ਥੋੜੀ ਦੇਰ ਵਾਸਤੇ ਠੰਡਾ ਹੋਣ ਵਾਸਤੇ ਰੱਖ। ਤੜਕਾ ਬਣਾਉਣ ਵਾਸਤੇ ਅਸੀਂ ਗੈਸ ਦੇ ਉੱਪਰ ਕੜਾਹੀ ਰੱਖ ਲਈ ਆ ਤੇ ਹੁਣ ਅਸੀਂ ਤੇਲ ਉਹੀ ਯੂਜ਼ ਕਰਾਂਗੇ ਜਿਹਦੇ ਵਿੱਚ ਅਸੀਂ ਕੋਫਤੇ ਤਲੇ ਸੀਗੇ। ਦੋ ਛੋਟੀ ਕੜਛੀਆਂ ਮੈਂ ਤੇਲ ਦੀ ਲੈ ਲਈ ਆ ਤੇ ਇਹਨੂੰ ਅਸੀਂ ਹਲਕਾ ਜਿਹਾ ਗਰਮ ਕਰ ਲੈਂਦੇ ਆ, ਕਿਉਂਕਿ ਤੇਲ ਸਾਡਾ ਕੱਚਾ ਨਹੀਂ ਹੈ। ਇਹਦੇ ਵਿੱਚ ਅਸੀਂ ਕੋਫਤੇ ਬਣਾਏ ਆ ਤੇ ਤੇਲ ਸਾਡਾ ਬਿਲਕੁਲ ਪੱਕਾ ਆ। ਹਲਕਾ ਜਿਹਾ ਗਰਮ ਕਰਾਂਗੇ। ਤੇਲ ਹਲਕਾ ਗਰਮ ਹੋ ਗਿਆ ਹੈ। ਹੁਣ ਅਸੀਂ ਇਹਦੇ ਵਿੱਚ 1 ਚਮਚ ਜੀਰੇ ਦਾ ਪਾ ਦਾਂਗੇ ਔਰ 2 ਪਿੰਚ ਹਿੰਗ, ਔਰ ਫਲੇਵਰ ਵਾਸਤੇ ਅਸੀਂ ਇਹ ਦੋ ਛੋਟੇ ਛੋਟੇ ਤੇਜ ਪੱਤੇ ਪਾਵਾਂਗੇ। ਇਹਨਾਂ ਨੂੰ ਥੋੜਾ ਜਿਹਾ ਅਸੀਂ ਭੁੰਨ ਲੈਂਦੇ ਹਾਂ। ਤੁਸੀਂ ਚਾਹੋ ਤਾਂ ਹੋਰ ਵੀ ਖੜੇ ਮਸਾਲੇ ਐਡ ਕਰ ਸਕਦੇ ਹੋ, ਲੇਕਿਨ ਅਸੀਂ ਬਿਲਕੁਲ ਬੇਸਿਕ ਜਿਹੇ ਮਸਾਲੇ ਐਡ ਕਰਕੇ, ਜਿਵੇਂ ਘਰ ਵਿੱਚ ਅਸੀਂ ਸਿੰਪਲ ਜਿਹੀ ਸਬਜ਼ੀ ਬਣਾਉਂਦੇ ਹਾਂ, ਉਸ ਫਲੇਵਰ ਦੀ ਸਬਜ਼ੀ ਬਣਾ ਰਹੇ ਹਾਂ ਤੇ ਅਸੀਂ ਕੋਈ ਵੀ ਜ਼ਿਆਦਾ ਮਸਾਲੇ ਯੂਜ਼ ਨਹੀਂ ਕਰਾਂਗੇ। ਹੁਣ ਇੱਥੇ ਮੈਂ ਲਸਣ, ਪਿਆਜ਼ ਤੇ ਹਰੀ ਮਿਰਚ ਨੂੰ ਬਰੀਕ ਪੀਸ ਲਿਆ ਸੀਗਾ। ਇਹਨੂੰ ਅਸੀਂ ਹੁਣ ਤੜਕੇ ਦੇ ਵਿੱਚ ਪਾ ਕੇ ਭੁੰਨ ਲਾਂਗੇ। ਲਸਣ ਅਦਰਕ ਸਾਡਾ ਹਲਕਾ ਜਿਹਾ ਭੁੱਜ ਗਿਆ ਆ। ਹੁਣ ਮੈਂ ਇੱਥੇ ਤਿੰਨ ਤੋਂ ਚਾਰ ਮੀਡੀਅਮ ਸਾਈਜ਼ ਦੇ ਪਿਆਜ਼ਾਂ ਨੂੰ ਵੀ ਬਰੀਕ ਪੀਸ ਕੇ ਲੈ ਲਿਆ ਤੇ ਇਹਨਾਂ ਨੂੰ ਵੀ ਅਸੀਂ ਵਿੱਚ ਪਾ ਕੇ ਲਸਣ ਪਿਆਜ਼ ਦੇ ਨਾਲ ਹੀ ਭੁੰਨ ਲਵਾਂਗੇ। ਪਿਆਜ਼ ਵੀ ਸਾਡਾ ਕਾਫੀ ਹੱਦ ਤੱਕ ਭੁੱਜ ਚੁੱਕਿਆ ਹੈ ਤੇ ਹੁਣ ਮੈਂ ਇਹਦੇ ਵਿੱਚ ਇੱਕ ਟਮਾਟਰ ਪਾ ਦਾਂਗੀ ਬਰੀਕ ਕੱਟ ਕੇ। ਤੁਸੀਂ ਚਾਹੋ ਤਾਂ ਇਹਨੂੰ ਵੀ ਬਰੀਕ ਪੀਸ ਕੇ ਪਾ ਸਕਦੇ ਹੋ ਤੇ ਨਾਲ ਹੀ ਅਸੀਂ ਇਹਦੇ ਵਿੱਚ ਚਮਚ ਨਮਕ ਦਾ ਐਡ ਕਰ ਦਾਂਗੇ। ਨਮਕ ਪਾਉਣ ਦੇ ਨਾਲ ਜਿਹੜਾ ਸਾਡਾ ਤੜਕਾ ਆ, ਜਲਦੀ ਭੁੱਜ ਜਾਏਗਾ।
ਟਮਾਟਰ ਵੀ ਸਾਡਾ ਤੜਕੇ ਦੇ ਵਿੱਚ ਬਿਲਕੁਲ ਭੁੱਜ ਚੁੱਕਿਆ ਹੈ ਤੇ ਹੁਣ ਅਸੀਂ ਇਹਦੇ ਵਿੱਚ ਫਿਰ ਤੋਂ ਕੁਝ ਬੇਸਿਕ ਮਸਾਲੇ ਐਡ ਕਰਾਂਗੇ। ਨਮਕ ਜਿਵੇਂ ਤੁਹਾਨੂੰ ਪਤਾ ਕਿ ਪਹਿਲਾਂ ਪਾ ਚੁੱਕੇ ਹਾਂ। 1 ਚਮਚ ਅਸੀਂ ਹਲਦੀ ਦਾ ਲਵਾਂਗੇ, 1 ਚਮਚ ਧਨੀਆ ਪਾਊਡਰ, 1 ਚਮਚ ਕਸ਼ਮੀਰੀ ਲਾਲ ਮਿਰਚ ਜੋ ਕਿ ਕਲਰ ਬਹੁਤ ਵਧੀਆ ਦਿੰਦੀ ਹੈ, ਔਰ ਹਰੀ ਮਿਰਚ ਅਸੀਂ ਪਹਿਲਾਂ ਹੀ ਪਾਈ ਹੋਈ ਹੈ। ਸਾਰੇ ਮਸਾਲਿਆਂ ਨੂੰ ਅਸੀਂ ਮਿਕਸ ਕਰ ਲਾਂਗੇ। ਨਮਕ ਤੁਸੀਂ ਦੇਖ ਕੇ ਪਾਣਾ ਹੈ ਕਿਉਂਕਿ ਅਸੀਂ ਜਿਹੜੇ ਆਪਣੇ ਕੋਫਤੇ ਬਣਾਏ ਆ ਉਹਨਾਂ ਵਿੱਚ ਵੀ ਨਮਕ ਪਾਇਆ ਹੋਇਆ ਹੈ। ਮਸਾਲੇ ਪਾਉਣ ਤੋਂ ਬਾਅਦ ਥੋੜ੍ਹਾ ਜਿਹਾ ਪਾਣੀ ਐਡ ਕਰਾਂਗੇ ਤਾਂ ਜੋ ਸਾਡੇ ਜੋ ਮਸਾਲੇ ਆ ਉਹ ਕੜਾਹੀ ਦੇ ਨਾਲ ਨਾ ਚਿਪਕਣ। ਇਹਨਾਂ ਨੂੰ ਚੰਗੀ ਤਰ੍ਹਾਂ ਹਿਲਾ ਦਾਂਗੇ। ਗ੍ਰੇਵੀ ਸਾਡੀ ਬਹੁਤ ਹੀ ਵਧੀਆ ਬਣੀ ਆ, ਕਲਰ ਵੀ ਬਹੁਤ ਪਿਆਰਾ ਆਇਆ ਆ। ਤੇ ਹੁਣ ਅਸੀਂ ਇਸ ਨੂੰ 1-2 ਮਿੰਟ ਵਾਸਤੇ ਢੱਕ ਕੇ ਪਕਾਵਾਂਗੇ, ਜਿਸ ਦੇ ਨਾਲ ਸਾਡੇ ਮਸਾਲੇ ਚੰਗੀ ਤਰ੍ਹਾਂ ਭੁੱਜ ਜਾਣਗੇ, ਕੱਚਾਪਨ ਨਹੀਂ ਰਹੇਗਾ ਔਰ ਸਬਜ਼ੀ ਦਾ ਟੇਸਟ ਹੋਰ ਵੀ ਵਧੀਆ ਹੋ ਜਾਏਗਾ। ਮਸਾਲੇ ਨੂੰ ਭੁੱਜਦੇ 2 ਮਿੰਟ ਤੋਂ ਉੱਪਰ ਟਾਈਮ ਹੋ ਗਿਆ। ਹੁਣ ਅਸੀਂ ਖੋਲ੍ਹ ਕੇ ਦੇਖ ਲੈਂਦੇ ਹਾਂ। ਮਸਾਲਾ ਸਾਡਾ ਬਹੁਤ ਚੰਗੀ ਤਰ੍ਹਾਂ ਭੁੱਜ ਗਿਆ ਹੈ, ਕਲਰ ਵੀ ਬਹੁਤ ਵਧੀਆ ਆਇਆ ਹੈ। ਹੁਣ ਅਸੀਂ ਜਿੰਨੀ ਵੀ ਗ੍ਰੇਵੀ ਬਣਾਉਣੀ ਆ ਅਸੀਂ ਉਸ ਦੇ ਹਿਸਾਬ ਨਾਲ ਇਹਦੇ ਵਿੱਚ ਪਾਣੀ ਪਾਵਾਂਗੇ। ਤੇ ਜੋ ਕੋਫਤਿਆਂ ਦੀ ਗ੍ਰੇਵੀ ਉਹ ਜ਼ਿਆਦਾਤਰ ਪਤਲੀ ਹੀ ਬਣਦੀ ਹੈ ਕਿਉਂਕਿ ਕੋਫਤੇ ਬਹੁਤ ਜਲਦੀ ਜਿਹੜਾ ਪਾਣੀ ਸੋਖ ਲੈਂਦੇ ਨੇ, ਤੇ ਪਾਣੀ ਅਸੀਂ ਉਸ ਹਿਸਾਬ ਨਾਲ ਪਾਵਾਂਗੇ। ਇਹ ਮੈਂ 1 ਲੀਟਰ ਦੇ ਕਰੀਬ ਇਹਦੇ ਵਿੱਚ ਪਾਣੀ ਪਾ ਰਹੀ ਹਾਂ ਕਿਉਂਕਿ ਜਦੋਂ ਅਸੀਂ ਕੋਫਤਿਆਂ ਨੂੰ ਇਹਦੇ ਵਿੱਚ ਪਾਵਾਂਗੇ ਤੇ ਉਹ ਸਾਰਾ ਪਾਣੀ ਚੂਸ ਲੈਣਗੇ। ਜਦੋਂ ਅਸੀਂ ਬਾਅਦ ਵਿੱਚ ਦੇਖਾਂਗੇ ਅੱਧੇ ਘੰਟੇ ਬਾਅਦ ਤਾਂ ਇਹ ਵੀ ਪਾਣੀ ਸਾਨੂੰ ਘੱਟ ਹੀ ਲੱਗੇਗਾ। ਤੇ ਹੁਣ ਅਸੀਂ ਚਾਹੋ ਤਾਂ ਤੁਸੀਂ ਹੋਰ ਵੀ ਪਾਣੀ ਪਾ ਸਕਦੇ ਹੋ। ਮੈਂ 1 ਲੀਟਰ ਦੇ ਕਰੀਬ ਪਾਣੀ ਪਾਇਆ ਆ ਤੇ ਮੇਰੇ ਹਿਸਾਬ ਨਾਲ ਇਹ ਵੀ ਪਾਣੀ ਥੋੜ੍ਹਾ ਘੱਟ ਆ, ਅਸੀਂ ਅੱਧਾ ਗਲਾਸ ਹੋਰ ਪਾਵਾਂਗੇ। ਤੇ ਹੁਣ ਅਸੀਂ ਇਸ ਨੂੰ ਫਿਰ 2 ਮਿੰਟ ਵਾਸਤੇ ਇੱਕ ਉਬਾਲ ਆਉਣ ਤੱਕ ਢੱਕ ਕੇ ਪਕਾਵਾਂਗੇ। ਗ੍ਰੇਵੀ ਨੂੰ ਸਾਡੀ ਪੱਕਦੀ ਨੂੰ 2 ਤੋਂ 3 ਮਿੰਟ ਹੋ ਗਏ ਨੇ। ਲਓ ਜੀ, ਗ੍ਰੇਵੀ ਦਾ ਕਲਰ ਬਹੁਤ ਜ਼ਿਆਦਾ ਵਧੀਆ ਆਇਆ ਹੈ ਤੇ ਚੰਗੀ ਤਰ੍ਹਾਂ ਪੱਕ ਚੁੱਕੀ ਹੈ। ਗ੍ਰੇਵੀ ਨੂੰ ਅਸੀਂ ਜਿੰਨਾ ਵੀ ਪਕਾਉਣਾ ਹੈ ਕੋਫਤੇ ਪਾਉਣ ਤੋਂ ਪਹਿਲਾਂ ਹੀ ਚੰਗੀ ਤਰ੍ਹਾਂ ਪਕਾ ਲੈਣਾ ਆ, ਕਿਉਂਕਿ ਕੋਫਤੇ ਬਹੁਤ ਜਲਦੀ ਗਲ ਜਾਂਦੇ ਨੇ ਤੇ ਬਾਅਦ ਵਿੱਚ ਸਿਰਫ ਅਸੀਂ ਉਹਨੂੰ ਇੱਕ ਅੱਧਾ ਮਿੰਟ ਵਾਸਤੇ ਹੀ ਪਕਾਵਾਂਗੇ। ਤੇ ਕੋਫਤੇ ਪਾਉਣ ਤੋਂ ਬਾਅਦ ਜਿਹੜੀ ਸਾਡੀ ਗ੍ਰੇਵੀ ਆ ਉਹ ਬਹੁਤ ਜਲਦੀ ਕੋਫਤੇ ਜਿਹੜੇ ਸੋਕ ਕਰ ਲੈਂਦੇ ਨੇ। ਹੁਣ ਅਸੀਂ ਸਾਰੇ ਕੋਫਤਿਆਂ ਨੂੰ ਗ੍ਰੇਵੀ ਦੇ ਵਿੱਚ ਪਾ ਦਿੰਨੇ ਆ।
ਗ੍ਰੇਵੀ ਅਸੀਂ ਇੰਨੀ ਹੀ ਪਤਲੀ ਰੱਖਣੀ ਆ, ਦੇਖਣ ਵਿੱਚ ਤੁਹਾਨੂੰ ਬਹੁਤ ਜ਼ਿਆਦਾ ਪਤਲੀ ਲੱਗ ਰਹੀ ਹੈ, ਲੇਕਿਨ ਜਦੋਂ ਤੁਸੀਂ ਥੋੜੀ ਦੇਰ ਬਾਅਦ ਹੀ ਇਸ ਨੂੰ ਦੇਖੋਗੇ ਤਾਂ ਜੋ ਕੋਪਤੇ ਆ ਉਹ ਬਹੁਤ ਜ਼ਿਆਦਾ ਜਿਹੜਾ ਪਾਣੀ ਉਹ ਆਪਣੇ ਅੰਦਰ ਚੂਸ ਲੈਣਗੇ ਤੇ ਗ੍ਰੇਵੀ ਸਾਡੀ ਬਿਲਕੁਲ ਹੀ ਖਤਮ ਹੋ ਜਾਏਗੀ ਤੇ ਜਦੋਂ ਅਸੀਂ ਰੋਟੀ ਖਾਵਾਂਗੇ ਤਾਂ ਬਿਲਕੁਲ ਵੀ ਸਾਨੂੰ ਗ੍ਰੇਵੀ ਇਹਦੇ ਵਿੱਚ ਨਹੀਂ ਲੱਭੇਗੀ। ਇਸ ਕਰਕੇ ਗ੍ਰੇਵੀ ਥੋੜੀ ਪਤਲੀ ਹੀ ਰੱਖਣੀ ਆ ਹਮੇਸ਼ਾ। ਤੇ ਇਹਨੂੰ ਅਸੀਂ ਢੱਕ ਕੇ 1 ਮਿੰਟ ਵਾਸਤੇ ਪਕਾ ਲਾਂਗੇ। ਕੋਫਤਿਆਂ ਨੂੰ ਪੱਕਦੇ 1 ਤੋਂ 1.5 ਮਿੰਟ ਹੋ ਗਿਆ ਹੈ ਤੇ ਦੇਖੋ, ਕੋਫਤੇ ਸਾਡੇ ਕਾਫੀ ਹੱਦ ਤੱਕ ਫੁੱਲ ਚੁੱਕੇ ਨੇ, ਹਾਲੇ ਹੋਰ ਵੀ ਜ਼ਿਆਦਾ ਫੁੱਲਣਗੇ। ਅਸੀਂ ਹੁਣ ਗ੍ਰੇਵੀ ਸਾਡੀ ਜਾਂ ਸਬਜ਼ੀ ਸਾਡੀ ਬਣ ਕੇ ਬਿਲਕੁਲ ਤਿਆਰ ਆ। ਥੋੜੀ ਜਿਹੀ ਅਸੀਂ ਇਸ ਦੇ ਉੱਪਰ ਮਸਲ ਕੇ ਕਸੂਰੀ ਮੇਥੀ ਪਾਵਾਂਗੇ, ਇਹਦੇ ਨਾਲ ਟੇਸਟ ਬਹੁਤ ਵਧੀਆ ਹੁੰਦਾ ਆ। ਕੁਛ ਅਸੀਂ ਹਰੇ ਧਨੀਏ ਦੀਆਂ ਪੱਤੀਆਂ ਪਾਵਾਂਗੇ। ਇਹਨਾਂ ਦੇ ਨਾਲ ਹੀ ਅਸੀਂ 1 ਚਮਚ ਗਰਮ ਮਸਾਲੇ ਦਾ ਪਾ ਦਾਂਗੇ। ਗਰਮ ਮਸਾਲਾ ਅਸੀਂ ਹਮੇਸ਼ਾ ਬਾਅਦ ਵਿੱਚ ਪਾਵਾਂਗੇ, ਕਿਉਂਕਿ ਪਹਿਲਾਂ ਪਾਉਣ ਦੇ ਨਾਲ ਸਾਡੀ ਜਿਹੜੀ ਸਬਜ਼ੀ ਆ ਉਹਦਾ ਕਲਰ ਥੋੜਾ ਜਿਹਾ ਚੇਂਜ ਹੋ ਜਾਂਦਾ ਹੈ, ਕਾਲਾ ਹੋ ਜਾਂਦਾ ਹੈ। ਤੇ ਗਰਮ ਮਸਾਲਾ ਅਸੀਂ ਲਾਸਟ ਤੇ ਪਾਵਾਂਗੇ, ਇਹਦੇ ਨਾਲ ਸਬਜ਼ੀ ਦਾ ਟੇਸਟ ਵੀ ਬਹੁਤ ਵਧੀਆ ਆਉਂਦਾ ਹੈ ਤੇ ਕਲਰ ਵੀ ਵਧੀਆ ਰਹਿੰਦਾ ਹੈ। ਤੇ ਕੋਫਤੇ ਦੀ ਗਰਮਾ ਗਰਮ ਸਬਜ਼ੀ ਸਾਡੀ ਬਣ ਕੇ ਬਿਲਕੁਲ ਤਿਆਰ ਆ। ਥੋੜੀ ਦੇਰ ਵਾਸਤੇ ਅਸੀਂ ਇਸ ਨੂੰ ਢੱਕ ਕੇ ਰੱਖਾਂਗੇ ਤੇ ਗੈਸ ਦੀ ਫਲੇਮ ਬਿਲਕੁਲ ਬੰਦ ਕਰ ਦਾਂਗੇ ਤੇ ਕੋਫਤੇ ਆ ਹੋਰ ਵੀ ਪਾਣੀ ਜ਼ਿਆਦਾ ਜਿਹੜਾ ਸੋਖ ਲੈਣਗੇ। ਅੱਜ ਦੀ ਮੇਰੀ ਇਹ ਰੈਸਪੀ ਔਰ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ, ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਔਰ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ ਜੀ। ਆਉਣ ਵਾਲੀਆਂ ਹੋਰ ਵੀ ਵੀਡੀਓ ਦੇਖਣ ਵਾਸਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਔਰ ਬੈਲ ਆਈਕਨ ਨੂੰ ਜ਼ਰੂਰ ਦਬਾ ਦਿਓ ਤੇ ਕਮੈਂਟ ਕਰਕੇ ਜ਼ਰੂਰ ਜ਼ਰੂਰ ਦੱਸਿਓ ਕਿ ਤੁਹਾਨੂੰ ਮੇਰੀ ਅੱਜ ਦੀ ਇਹ ਲੌਕੀ ਦੇ ਕੋਫਤੇ ਦੀ ਰੈਸਪੀ ਕਿਵੇਂ ਦੀ ਲੱਗੀ। ਮਿਲਦੇ ਹਾਂ ਫਿਰ ਕਿਸੇ ਹੋਰ ਨਵੀਂ ਵੀਡੀਓ ਦੇ ਵਿੱਚ, ਉਦੋਂ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
It was the best we ever had. And we'll stay young forever. We'll never have regrets. We wanna chase the night, wanna dance to the light, pull the stars from the sky, just two hearts running wild. Never sleep, never stop. As we shout from the top, we're gonna be two hearts running wild. We're gonna be, we're gonna be two hearts running wild.